Hallelujah, hallelujah, hallelujah. Thank you, Jesus. Thank you, Father. Hallelujah. ਪ੍ਰਭੂ ਜੀ, ਅੱਜ ਦੇ ਸਵੇਰ ਦੇ ਲਈ ਤੁਹਾਡਾ ਧੰਨਵਾਦ ਕਰਦੇ ਆ, ਤਾਰੀਫ ਕਰਦੇ ਆ ਪ੍ਰਭੂ ਜੀ। ਸੱਚਮੁੱਚ ਮਹਾਨ, ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ, ਰਾਤ ਤੋਂ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪਿਆਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਪ੍ਰਭੂ ਜੀ। ਅੱਜ ਫੇਰ ਪਿਤਾ ਸਾਨੂੰ ਨਵਾਂ ਵਧੀਆ ਦਿਨ ਦਿਖਾਇਆ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਮੇਰੇ ਪਿਤਾ, ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਆਪਣੇ ਮਨਾਂ ਨੂੰ ਤੁਹਾਡੇ ਅੱਗੇ ਖੋਲ੍ਹ ਕੇ ਪਿਤਾ ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਜੀ, ਜਿੱਦਾਂ ਤੁਸੀਂ ਸਾਨੂੰ ਰਾਤ ਤੋਂ ਸੰਭਾਲ ਕੇ ਰੱਖਿਆ, ਦਿਨ ਦਾ ਵੀ ਪਿਤਾ ਪਰਮੇਸ਼ਰ ਸਾਰਾ ਦਿਨ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿੰਨੇ ਵੀ ਜਿੰਨੇ ਤੁਹਾਡੀ ਹਜ਼ੂਰੀ ਦੇ ਵਿੱਚ ਬੈਠੇ ਨੇ, ਤੁਹਾਡਾ ਆਤਮਾ ਉਹਨਾਂ ਨੂੰ ਛੂਹ ਲੇ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦੇ ਨਿਊ ਕਾਰੋਬਾਰ, ਨਿਊ ਰਸਤੇ ਓਪਨ ਹੋਣ ਮੇਰੇ ਪਿਆਰੇ ਪ੍ਰਭੂ ਜੀ। ਖੁਦਾ ਬਾਪ, ਤੁਹਾਡਾ ਆਤਮਾ ਇੱਕ ਇੱਕ ਜਣੇ ਨੂੰ ਛੂਹ ਲੇ ਮੇਰੇ ਪਿਆਰੇ ਪ੍ਰਭੂ ਜੀ। ਕਰਜ਼ੇ ਵਾਲੀ ਸਪਿਰਿਟ ਇਹਨਾਂ ਦੇ ਜੀਵਨ ਨੂੰ ਛੱਡ ਕੇ ਆਊਟ ਹੋ ਜੇ। ਕਿਉਂਕਿ ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ ਹੈ, ਤੁਸੀਂ ਕਿਹਾ ਜੇ ਤੁਸੀਂ ਪਹਾੜ ਨੂੰ ਵੀ ਕਹੋਗੇ ਇੱਥੋਂ ਉਖੜ ਕੇ ਸਮੁੰਦਰ 'ਚ ਜਾ ਪੈ ਤਾਂ ਜਾ ਪਏਗਾ। ਮੇਰੇ ਪਿਤਾ, ਮੈਂ ਤੁਹਾਡੇ ਪਵਿੱਤਰ ਨਾਮ ਦੇ ਵਿੱਚ ਪਹਾੜ ਨੂੰ ਕਹਿੰਦੀ ਹਾਂ, ਉਖੜ। ਹਰ ਇੱਕ ਕਰਜ਼ੇ ਦਾ ਪਹਾੜ ਇਹਨਾਂ ਦੀ ਲਾਈਫ 'ਚ ਉਖੜ, ਉਖੜ। ਹੇ ਸ਼ੈਤਾਨ, ਮੇਰੀ ਆਵਾਜ਼ ਨੂੰ ਸੁਣ, ਉਖੜ। ਨਸ਼ੇ ਦਾ ਪਹਾੜ ਇਹਨਾਂ ਦੇ ਜੀਵਨ 'ਚ ਉਖੜ ਤੇ ਸਮੁੰਦਰ 'ਚ ਜਾ ਪੈ। ਯਿਸੂ ਦੇ ਨਾਮ 'ਚ ਸਮੁੰਦਰ 'ਚ ਜਾ ਪੈ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਦਇਆ ਕਰਨ ਵਾਲੇ ਜੀ ਪ੍ਰਭੂ ਜੀ, ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿੱਦਾਂ ਖੁਦਾ ਬਾਪ ਹੰਨਾ ਨੇ ਤੁਹਾਡੇ ਅੱਗੇ ਮਨ ਡੋਲ੍ਹਿਆ ਪ੍ਰਭੂ ਜੀ, ਤੇ ਖੁਦਾਵੰਦ ਤੁਸੀਂ ਆਪਣਾ ਦਾਸ ਹੰਨਾ ਲਈ ਠਹਿਰਾਇਆ ਤੇ ਹੰਨਾ ਨੂੰ ਆਸ਼ੀਸ਼ ਦਿੱਤੀ। ਉਸੇ ਤਰ੍ਹਾਂ ਪ੍ਰਭੂ ਤੁਸੀਂ ਮੈਨੂੰ ਇਹਨਾਂ ਲਈ ਨਿਯੁਕਤ ਕੀਤਾ, ਇਹਨਾਂ ਲਈ ਠਹਿਰਾਇਆ ਮੇਰੇ ਪਿਆਰੇ ਪ੍ਰਭੂ ਜੀ, ਵੀ ਇਹਨਾਂ ਨੂੰ ਆਸ਼ੀਸ਼ ਕਰਾਂ। ਮੈਂ ਇੱਕ ਇੱਕ ਜਣੇ ਨੂੰ ਤੁਹਾਡੇ ਪਵਿੱਤਰ ਨਾਮ ਦੇ ਵਿੱਚ ਆਸ਼ੀਸ਼ ਕਰਦੀ ਹਾਂ। ਇੱਕ ਇੱਕ ਜਣੇ ਨੂੰ ਮੈਂ ਆਸ਼ੀਸ਼ ਦੇਣੀ ਤੁਹਾਡੇ ਪਵਿੱਤਰ ਨਾਮ ਦੇ ਵਿੱਚ। ਮੇਰੇ ਪਿਤਾ, ਮੈਂ ਘੋਸ਼ਣਾ ਕਰਦੀ ਹਾਂ ਇਹਨਾਂ ਦੇ ਰਸਤਿਆਂ ਨੂੰ ਓਪਨ ਹੋਣ ਦੀ, ਸ਼ੈਤਾਨ ਦੀ ਸਾਰੀ ਯੋਜਨਾ ਦੇ ਘਰਾਂ 'ਚ, ਫੈਮਿਲੀ 'ਚ, ਬੱਚਿਆਂ 'ਚ ਆਊਟ ਹੋਣ ਦੇ ਲਈ, ਕੀਤਾ ਕਰਾਇਆ ਜਾਦੂ ਟੂਣਾ ਆਊਟ ਕਰਦੀ ਯੀਸ਼ੂ ਤੁਹਾਡੇ ਨਾਮ 'ਚ।
ਮੇਰੇ ਪਿਤਾ ਪਰਮੇਸ਼ਰ ਯਹੋਵਾ, ਤੁਸੀਂ ਦਇਆ ਕਰਨ ਵਾਲੇ ਜੀ, ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿੰਨੀ ਵੀ ਮੈਂ ਪ੍ਰਾਰਥਨਾ ਕੀਤੀ ਪ੍ਰਭੂ, ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ ਮੇਰੇ ਪਿਆਰੇ ਪ੍ਰਭੂ ਜੀ। ਹਾਂ, ਆਮੀਨ ਚ ਉੱਤਰ ਦਿੱਤਾ ਪਿਆਰੇ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਖੁਦਾ ਬਾਪ, ਇਹਨਾਂ ਨੂੰ ਉੱਤਮ ਆਸ਼ੀਸ਼ਾਂ ਬਰਕਤਾਂ ਦੇਣ ਦੇ ਲਈ, ਇਹਨਾਂ ਨੂੰ ਖੁਦਾ ਬਾਪ ਜੋ ਆਪਣਾ ਬਲੈਸ ਕਰਨ ਦੇ ਲਈ, ਇਹਨਾਂ ਦੇ ਜੀਵਨ 'ਚ ਪਿਤਾ ਪਰਮੇਸ਼ਰ ਉੱਤਮ ਕਾਰਜ ਕਰਨ ਦੇ ਲਈ, ਵੱਡੀਆਂ ਟੈਸਟਮਨੀਆਂ ਨਾਲ ਖੜਿਆ ਕਰਨ ਦੇ ਲਈ ਪ੍ਰਭੂ। ਜਿੰਨੇ ਵੀ ਜਿੰਨੇ ਪ੍ਰਭੂ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਕੇ ਅੱਗੇ ਤੱਕ ਸ਼ੇਅਰ ਕਰ ਰਹੇ ਨੇ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਛੂਹ ਲੇ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦੇ ਜੀਵਨ 'ਚ ਪੂਰੀ ਰੀਤੀ ਨਾਲ ਜੁੰਮਸ਼ ਕਰਨ, ਪੂਰੀ ਰੀਤੀ ਨਾਲ ਜੁੰਮਸ਼ ਕਰੋ ਮੇਰੇ ਪਿਆਰੇ ਪ੍ਰਭੂ ਜੀ। ਖੁਦਾ ਬਾਪ, ਤੁਹਾਡੇ ਸਵਰਗੀ ਦੂਤ ਮੇਰੇ ਪਿਆਰੇ ਪ੍ਰਭੂ ਜੀ ਇਹਨਾਂ ਦੇ ਜੀਵਨ 'ਚ ਕਾਰਜ ਕਰਨ, ਜਿੱਦਾਂ ਤੁਸੀਂ ਕਿਹਾ ਮੈਂ ਆਪਣੇ ਸਵਰਗੀ ਦੂਤ ਭੇਜਾਂਗਾ ਜੋ ਉਹਨਾਂ ਦੇ ਮਾਰਗ ਤਿਆਰ ਹੋਣਗੇ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡੇ ਸਵਰਗੀ ਦੂਤਾਂ ਨੂੰ ਹੁਕਮ ਦਿੰਦੀ ਹਾਂ, ਜਾਓ ਯਿਸੂ ਦੇ ਨਾਮ ਦੇ ਵਿੱਚ ਇਹਨਾਂ ਦੇ ਨਿਊ ਰਸਤਿਆਂ ਨੂੰ ਖੋਲੋ, ਨਿਊ ਰਸਤੇ ਤਿਆਰ ਕਰੋ, ਜੋ ਆਪਣਾ ਬਲੈਸ ਕਰੋ, ਇਹਨਾਂ ਦੇ ਮਾਰਗਾਂ ਨੂੰ ਖੋਲ ਦਿਓ। ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ ਚੋਂ ਖਤਮ ਕਰ ਦਿਓ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਪ੍ਰਭੂ। ਮੈਂ ਸਾਰੀ ਪਿਤਾ ਪਰਮੇਸ਼ਰ ਪ੍ਰਾਰਥਨਾ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੀ ਹਾਂ, ਸਭ ਜਿੰਨਿਆਂ ਨੂੰ ਕਵਰ ਕਰਦੀ ਹਾਂ ਪ੍ਰਭੂ। ਕਿ ਵੀ ਪਿਤਾ ਪਰਮੇਸ਼ਰ ਤੁਹਾਡੇ ਮਿੱਠੇ ਨਾਮ ਨੂੰ ਮਹਿਮਾ ਤੇ ਵਡਿਆਈ ਮਿਲਦੀ ਰਹੇ ਪ੍ਰਭੂ ਜੀ। ਪ੍ਰਭੂ, ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਪ੍ਰਾਰਥਨਾ ਨੂੰ ਸੁਣ ਕੇ ਤੁਹਾਡੇ ਪਿਤਾ ਪਰਮੇਸ਼ਰ ਇਸ ਵਿਸ਼ਵਾਸ ਕਰਦੇ ਪਏ ਨੇ ਵੀ ਹਾਂ, ਪ੍ਰਾਰਥਨਾ ਯਹੋਵਾ ਨੇ ਸਾਡੇ ਲਈ ਕਰਾਈ ਏ, ਤੇ ਪਿਤਾ ਪਰਮੇਸ਼ਰ ਮੈਂ ਵਿਸ਼ਵਾਸ ਕਰਦੀ ਤੁਸੀਂ ਇਹਨਾਂ ਦੇ ਮਾਰਗਾਂ ਨੂੰ ਓਪਨ ਕਰ ਚੁੱਕੇ ਜੀ, ਉਹਨਾਂ ਦੇ ਜੀਵਨ 'ਚ ਕਾਰਜ ਕਰ ਚੁੱਕੇ ਜੀ ਯਹੋਵਾ ਪਰਮੇਸ਼ਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੁਹਾਡੀ ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। Praise the Lord. ਜੈ ਮਸੀਹ ਕੀ।